ਇੱਕ ਵਾਰ ਫਿਰ ਮੈਨੂੰ ਦਸੂਹਾ ਦੀ ਮੰਡੀ 'ਚ ਆਉਣ ਦਾ ਮੌਕਾ ਮਿਲਿਆ ਔਰ ਮੇਰੇ ਨਾਲ ਸਾਡੇ ਬਹੁਤ ਹੀ ਪਿਆਰੇ, ਇਸ ਇਲਾਕੇ ਦੇ ਹਰਮਨ ਪਿਆਰੇ ਐਮਐਲਏ ਘੁੰਮਣ ਸਾਹਿਬ ਜੀ ਔਰ ਉਹਨਾਂ ਦੀ ਸਾਰੀ ਟੀਮ, ਐਸਡੀਐਮ ਤੇ ਸਾਡੇ ਫੂਡ ਸਪਲਾਈ ਦੇ ਡਿਪਟੀ ਡਾਇਰੈਕਟਰ ਔਰ ਡੀਐਫਐਸਸੀ, ਸਾਰੀ ਸਾਡੇ ਅਧਿਕਾਰੀ ਸਾਹਿਬਾਨ। ਔਰ ਮੈਨੂੰ ਇੱਥੇ ਕਈ ਵਾਰ ਆਉਣ ਦਾ ਮੌਕਾ ਮਿਲਿਆ, ਸੋ ਅੱਜ ਮੈਂ ਦੁਬਾਰਾ ਇੱਥੇ ਝੋਨੇ ਦੀ ਖਰੀਦ ਦਾ ਜਾਇਜ਼ਾ ਲੈਣ ਲਈ ਆਇਆ। ਆਹ ਦੇਖੋ ਫਸਲ ਕਿੱਡੀ ਟੌਪ ਦੀ ਹੈ। ਹਾਂ।
ਵਧੀਆ ਸਾਡੇ।
ਦਾਣਾ ਬਹੁਤ ਵਧੀਆ। ਹਾਂਜੀ। ਅੱਜ?
ਹਾਂ, ਹਾਂਜੀ।
ਅੱਛਾ, ਅੱਛਾ, ਠੀਕ ਹੈ। ਤੇ ਅੱਜ ਤੁਹਾਨੂੰ ਵਿਹਲੇ ਕਰ ਦੇਣਾ ਹੁਣੇ।
ਹਾਂਜੀ, ਹਾਂਜੀ। ਅੱਗੇ ਵੀ ਅੱਗੇ ਸੁੱਟ ਗਿਆ ਸੀ ਮੈਂ।
ਅੱਛਾ, ਪਹਿਲੋਂ
ਪਹਿਲੋਂ ਪੈਸੇ ਵੀ ਆ ਗਏ ਜੀ।
ਅੱਛਾ। ਚਲੋ, ਕੋਈ ਦਿੱਕਤ ਨਹੀਂ ਹੈ ਮੰਡੀ 'ਚ? ਹਾਂਜੀ।
ਕੋਈ ਦਿੱਕਤ ਨਹੀਂ, ਪੰਜੀ ਛੇ ਦੇ ਪੈਸੇ ਆ ਗਏ।
ਵਾਹ, ਕਿਆ ਹੀ ਬਾਤ। ਚਲੋ।
ਇਹ ਕੀਤਾ ਮੋਇਸਚਰ ਚੈੱਕ, ਠੀਕ ਹੈ?
ਹਾਂਜੀ, ਹਾਂਜੀ।
ਨਹੀਂ, ਦੂਰੋਂ ਲੱਭਣ ਡਿਆ। ਆ ਚੈੱਕ ਹੋ ਰਿਹਾ, ਦੇਖੋ।
ਹਾਂ, ਨਹੀਂ, ਬਸ ਮੈਂ ਕਈ ਵਾਰੀ ਇਹਨਾਂ ਨੂੰ
ਹਾਂ, ਬੜਾ ਕਮਾਲ ਦਾ।
ਤਜਰਬਾ ਵੀ ਹੈਗਾ, ਦੰਦ ਕਰਕੇ ਉਹਦਾ ਕੀਤਾ ਵੀ।
ਹਾਂ, ਹਾਂ, ਨਹੀਂ, ਨਹੀਂ, ਆ ਦਿਸਣ ਡਿਆ ਮੋਇਸਚਰ ਬਹੁਤ ਵਧੀਆ। ਬਹੁਤ। ਹੈਂ? ਹਾਂ, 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 ਹਾਂ। ਦੇਖੋ, ਸੋ ਪੰਜਾਬ ਦੇ ਅੰਦਰ 16 ਸਤੰਬਰ ਤੋਂ ਪੈਡੀ ਦੀ ਪ੍ਰੋਕਿਉਰਮੈਂਟ ਦਾ ਆਰੰਭ ਹੋਇਆ ਔਰ ਵੱਖਰੀ ਸਥਿਤੀ 'ਚ ਇਸ ਵਾਰ ਪ੍ਰੋਕਿਉਰਮੈਂਟ ਹੋ ਰਹੀ ਹੈ, ਕਿਉਂਕਿ ਪੰਜਾਬ ਹੜ੍ਹਾਂ ਦੀ ਮਾਰ 'ਚੋਂ ਮਸੀਂ ਨਿਕਲ ਕੇ ਬਾਹਰ ਆਇਆ ਔਰ ਬਹੁਤ ਵੱਡੀ ਕੁਦਰਤ ਦੀ ਕਰੋਪੀ ਪੰਜਾਬ ਦੇ ਹਰ ਜਨਮਾਨਸ ਤੇ ਪਈ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਪੰਜਾਬ ਦਾ ਵਪਾਰੀ ਹੈ, ਚਾਹੇ ਆਮ ਵਰਗ ਹੈ, ਕੋਈ ਮਜ਼ਦੂਰ ਹੈ। ਸੋ ਇਸ ਅਵਸਥਾ ਦੇ ਅੰਦਰ ਪ੍ਰੋਕਿਉਰਮੈਂਟ ਹੋ ਰਹੀ ਹੈ ਤੇ ਇਹਦੇ ਬਾਵਜੂਦ ਪੰਜਾਬ ਦਾ ਕਿਸਾਨ ਬੜੀ ਖੁਸ਼ੀ ਦੇ ਨਾਲ ਚੜ੍ਹਦੀ ਕਲਾ ਚ ਮੰਡੀ 'ਚ ਆ ਰਿਹਾ। ਸੋ ਕੇਂਦਰੀ ਪੂਲ ਦੇ ਲਈ ਸਾਨੂੰ 172 ਲੱਖ ਐਮਟੀ ਦਾ ਟਾਰਗੇਟ ਮਿਲਿਆ ਔਰ ਅਸੀਂ 190 ਲੱਖ ਐਮਟੀ ਦਾ ਬੰਦੋਬਸਤ ਕੀਤਾ। ਉਹਦੇ ਲਈ ਸੀਸੀਐਲ, ਉਹਦੇ ਲਈ ਬਾਰਦਾਨਾ, ਸਾਰਾ ਕੁਝ ਸਾਡੇ ਕੋਲ ਅਵੇਲੇਬਲ ਆ। ਔਰ ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਵਿੱਚ 15 ਲੱਖ 21 ਹਜ਼ਾਰ ਐਮਟੀ ਝੋਨਾ ਪਹੁੰਚਿਆ, ਜਿਹਦੇ ਵਿੱਚੋਂ ਸਾਡੀਆਂ ਵੱਖ-ਵੱਖ ਏਜੰਸੀਜ਼ ਵੱਲੋਂ 14 ਲੱਖ 41 ਹਜ਼ਾਰ ਐਮਟੀ ਪਰਚੇਜ਼ ਕੀਤਾ ਜਾ ਚੁੱਕਿਆ ਤੇ ਉਹਦੀ ਜਿਹੜੀ ਬਣਦੀ ਰਕਮ ਹੈ 2700 ਕਰੋੜ ਰੁਪਈਆ ਪੰਜਾਬ ਦੇ ਕਿਸਾਨ ਦੇ ਖਾਤਿਆਂ 'ਚ ਰਿਲੀਜ਼ ਕੀਤਾ ਜਾ ਚੁੱਕਿਆ। ਤੇ ਖਾਸ ਕਰਕੇ ਜਿਹੜੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਵਚਨਬੱਧਤਾ ਪੰਜਾਬ ਦੇ ਕਿਸਾਨਾਂ ਦੇ ਨਾਲ ਤੇ ਉਹਨਾਂ ਦਾ ਉਸ ਗੱਲ ਨੂੰ ਲੈ ਕੇ ਜਿਹੜਾ ਆਦੇਸ਼ ਹੈ ਕਿ ਕਿਸੇ ਵੀ ਤਰ੍ਹਾਂ ਦੀ ਦਿੱਕਤ ਪੰਜਾਬ ਦੀ ਮੰਡੀ 'ਚ ਕਿਸਾਨ ਨੂੰ ਨਾ ਆਵੇ ਔਰ ਉਹਦੀ ਫਸਲ ਜਿਹੜੀ ਆ ਉਹ 24 ਘੰਟੇ ਦੇ ਵਿੱਚ ਵਿੱਚ ਖਰੀਦਣ ਤੋਂ ਬਾਅਦ ਭੁਗਤਾਨ ਉਹਦੇ ਖਾਤੇ 'ਚ ਹੋਵੇ। ਸੋ ਮੈਂ ਸਮਝਦਾ ਕਿ ਪਿਛਲੇ 3.5 ਸਾਲਾਂ ਦੇ ਦੌਰਾਨ ਇਹ ਸਾਡਾ ਸੱਤਵਾਂ ਸੀਜ਼ਨ ਹੈ ਪੈਡੀ ਔਰ ਵੀਟ ਦਾ, ਔਰ ਜਿਸ ਤਰ੍ਹਾਂ ਸਮੂਥਲੀ ਪਹਿਲੋਂ ਵੀ ਚੱਲਦਾ ਰਿਹਾ, ਇਸ ਵਾਰ ਵੀ ਬੜਾ ਕਮਾਲ ਦਾ 24-24 ਘੰਟਿਆਂ ਦੇ ਵਿੱਚ ਪੇਮੈਂਟ ਕਿਸਾਨ ਦੇ ਖਾਤੇ 'ਚ ਪਾਈ ਜਾ ਰਹੀ ਹੈ। ਸੋ ਅੱਜ ਮੈਂ ਜਿਹੜਾ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰਦਾ ਹੋਇਆ, ਨਾਲ ਇੱਕ ਮੈਂ ਪੰਜਾਬ ਦੇ ਕਿਸਾਨਾਂ ਨੂੰ ਅਪੀਲ ਵੀ ਕਰਾਂਗਾ ਕਿ ਉਹ ਫਸਲ ਨੂੰ ਕਾਹਲੀ ਨਾ ਕਰਨ, ਸਵਾਰ ਕੇ ਲੈ ਕੇ ਆਉਣ। ਪੈਸਾ ਸਾਡੇ ਕੋਲ ਹੈ, ਬਾਰਦਾਨਾ ਸਾਡੇ ਕੋਲ ਹੈ, ਇਰਾਦਾ ਸਾਡੇ ਕੋਲ ਹੈ। ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀ ਚੋਂ ਚੱਕਾਂਗੇ, ਕੋਈ ਦਿੱਕਤ ਉਹਨਾਂ ਨੂੰ ਨਾ ਆਏਗੀ। ਔਰ ਇਹਦੇ ਲਈ ਜਿਹੜਾ ਉਹ ਵੀ ਥੋੜ੍ਹਾ ਸਹਿਯੋਗ ਕਰਨ, ਪਰ ਨਾਲ ਦੀ ਨਾਲ ਅਸੀਂ ਜ਼ਰੂਰ ਇਹ ਗੱਲ ਮਤਲਬ ਕਵਾਂਗੇ ਕਿ ਪੰਜਾਬ ਭਾਵੇਂ ਵੱਖਰੀਆਂ ਹਾਲਾਤਾਂ ਤੋਂ ਗੁਜ਼ਰ ਕੇ ਆਇਆ, ਔਰ ਸਾਡੀ ਕੋਸ਼ਿਸ਼ ਹੈ ਕਿ ਜਿਹੜਾ ਸਾਨੂੰ ਕੇਂਦਰੀ ਪੂਲ ਦੇ ਲਈ ਟਾਰਗੇਟ ਮਿਲਿਆ, ਉਹਦੇ ਅਸੀਂ ਉਹਨੂੰ ਅਚੀਵ ਕਰੀਏ। ਤੇ ਇਹ ਦੋਵੇਂ ਸੀਜ਼ਨ ਜਿਹੜੇ ਆ ਪੰਜਾਬ ਦੀ ਪੈਡੀ ਔਰ ਵੀਟ ਦਾ, ਬੜੀ ਵੱਡੀ ਪੰਜਾਬ ਦੀ ਆਰਥਿਕਤਾ ਦੇ ਨਾਲ ਇਹਨਾਂ ਦਾ ਸੰਬੰਧ ਹੈਗਾ। ਕਰੋੜਾਂ ਲੋਕ ਇਹਦੇ ਨਾਲ ਜੁੜੇ ਆ, ਕਿਸਾਨ ਜੁੜੇ ਆ, ਮਜ਼ਦੂਰ ਜੁੜੇ ਆ, ਮਿਲਰ, ਆੜ੍ਹਤੀ, ਸਭੇ ਲੋਕ ਜੁੜੇ ਆ। ਸੋ ਇਹ ਸੀਜ਼ਨ ਸਭ ਦੇ ਲਈ ਵਧੀਆ ਹੋਵੇ, ਇਹੀ ਅਸੀਂ ਲਗਾਤਾਰ ਜਿਹੜਾ ਉਹਦੇ ਤੇ ਪਹਿਰਾ ਦੇ ਰਹੇ ਹਾਂ।
ਇਹ ਮਾਰਕਫੈੱਡ ਹੈ ਜੀ।
ਮਾਰਕਫੈੱਡ? ਅੱਛਾ, ਅੱਛਾ, ਅੱਛਾ।
ਮਾੜਾ ਖੋਲ੍ਹੋ, ਧੱਕਾ ਲਾਓ, ਦਾਇਰਾ ਖੋਲ੍ਹੋ ਥੋੜ੍ਹਾ ਜਿਹਾ।
ਤੇ ਪਿੰਡ ਢੋਲੋਵਾਲ ਤੇ ਸੁਰਜੀਤ ਸਿੰਘ ਨੇ ਨਾ ਇਹਦੇ?
ਹੈਗੇ ਆਪਣੇ ਜ਼ਿਮੀਂਦਾਰ?
ਕਿੱਥੇ?
ਹਾਂਜੀ, ਹੈਗੇ ਜੀ, ਹੈਗੇ ਜੀ। ਆਇਓ, ਇੱਧਰ ਆਓ।
ਅੱਛਾ, ਠੀਕ ਹੈ।
ਅੱਛਾ, ਅੱਛਾ।
ਤੇ ਸ਼ਰੀਫਪੁਰ ਆ, ਢੋਲੋਵਾਲ ਤੇ ਉਦਾਂ ਹੀ ਢੋਲੋਵਾਲ ਹੀ ਕਹਿੰਦੇ ਆ।
ਨਹੀਂ ਜੀ, ਇਹ ਢੋਲੋਵਾਲ ਪਿੰਡ ਤੋਂ ਹੀ ਆ।
ਪਿਛਲਾ ਪਿੰਡ ਢੋਲੋਵਾਲ।
ਜ਼ਮੀਨ ਤੇ ਨਹੀਂ, ਢੋਲੋਵਾਲ ਦੀ ਆ।
ਮਾੜਾ ਖੋਲ੍ਹ ਜੋ ਪ੍ਰਧਾਨ ਜੀ। ਮਾੜਾ ਖੋਲ੍ਹ ਜੋ।
ਆਜੋ, ਆਜੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਮੰਤਰੀ ਸਾਹਿਬ ਨੇ।
ਸਵੇਰੇ ਆਏ ਜੀ ਅੱਜ?
ਹਾਂ, ਹਾਂਜੀ।
ਅੱਛਾ, ਅੱਛਾ, ਠੀਕ ਹੈ। ਤੇ ਅੱਜ ਤੁਹਾਨੂੰ ਵਿਹਲੇ ਕਰ ਦੇਣਾ ਹੁਣੇ।
ਹਾਂਜੀ, ਹਾਂਜੀ।
ਅੱਗੇ ਵੀ ਅੱਗੇ ਸੁੱਟ ਗਿਆ ਸੀ ਮੈਂ।
ਅੱਛਾ, ਪਹਿਲੋਂ।
ਪਹਿਲੋਂ ਪੈਸੇ ਵੀ ਆ ਗਏ ਜੀ।
ਅੱਛਾ।
ਪੰਮੇ।
ਚਲੋ, ਕੋਈ ਦਿੱਕਤ ਨਹੀਂ ਹੈ ਮੰਡੀ 'ਚ? ਹਾਂਜੀ।
ਕੋਈ ਦਿੱਕਤ ਨਹੀਂ, ਪੰਜ ਛੇ ਦੇ ਪੈਸੇ ਆ ਗਏ।
ਵਾਹ, ਕਿਆ ਬਾਤ। ਚਲੋ।
ਇਹ ਕੀਤਾ ਮੋਇਸਚਰ ਚੈੱਕ, ਠੀਕ ਹੈ?
ਹਾਂਜੀ, ਹਾਂਜੀ।
ਨਹੀਂ, ਦੂਰੋਂ ਲੱਭਣ ਡਿਆ। ਆ ਚੈੱਕ ਹੋ ਰਿਹਾ, ਦੇਖੋ।
ਨਹੀਂ, ਬਸ ਮੈਂ ਕਈ ਵਾਰੀ ਇਹਨਾਂ ਨੂੰ
ਹਾਂ, ਬੜਾ ਕਮਾਲ ਦਾ।
ਤਜਰਬਾ ਵੀ ਹੈਗਾ ਦੰਦ ਕਰਕੇ ਉਹਦਾ ਕੀਤਾ ਵੀ।
ਹਾਂ, ਹਾਂ, ਨਹੀਂ, ਨਹੀਂ, ਆ ਦਿਸਣ ਡਿਆ ਮੋਇਸਚਰ ਬਹੁਤ ਵਧੀਆ, ਬਹੁਤ। ਪੂਰਾ ਐਕਸਪੀਰੀਅੰਸ ਹੋ ਹੈ। ਹਾਂ, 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 ਹਾਂ। ਦੇਖੋ, ਕੀ ਕਹਿੰਦੇ ਆ, ਅਸੀਂ ਇਹਦੇ ਨਾਲ ਜੁੜੇ ਆ। ਅਸੀਂ ਵਾਢੀਆਂ ਕੀਤੀਆਂ ਹੋਈਆਂ ਉਸ ਵੇਲੇ ਜਦੋਂ ਇਦਾਂ ਫੰਡਦੇ ਸੀ।
ਹਾਂਜੀ, ਹਾਂਜੀ।
ਹੈ ਨਾ? ਸਵੇਰੇ ਸਕੂਲ ਜਾਣਾ, ਰਾਤ ਨੂੰ, ਠੀਕ ਹੈ ਨਾ? ਸੋ ਜਿਹੜੀ ਕਿਰਤ ਆ ਨਾ, ਕਿਰਤ ਦਾ ਸਵਾਦ ਹੀ ਵੱਖਰਾ ਜਿਹੜਾ ਬੰਦਾ ਕਰਦਾ। ਸੋ ਅਸੀਂ ਤਾਂ ਇਸ ਮਿੱਟੀ ਦੇ ਜਾਏ ਆ ਜੀ, ਹੈ ਨਾ? ਸੋ ਚੰਗਾ ਜੀ, ਮਿਹਰਬਾਨੀ। ਇਹਦੇ ਵੀ ਪੈਸੇ ਤੁਹਾਡੇ ਕੱਲ੍ਹ ਤੱਕ ਪੈ ਜਾਣੇ ਖਾਤੇ, ਹੈ ਨਾ? ਹਾਂ, ਮੈਂ ਇਹੀ ਦੇਖਣ ਡਿਆ ਸੀ ਵੀ ਆਹ ਗੱਲ ਬਣ ਨਹੀਂ ਰਹੀ।
ਚਾਹ ਬਣਾਈ ਹੋਈ ਜੀ ਤੁਹਾਡੀ।
ਲਓ ਜੀ।
ਸਟੀਲ ਦੇ ਗਲਾਸ ਵਾਲੀ।
ਹਾਂਜੀ।
ਸਟੀਲ ਦੇ ਗਲਾਸ ਵਾਲੀ।
ਬਿਲਕੁਲ, ਬਿਲਕੁਲ। ਆਓ, ਆਓ, ਉਰੇ ਆਓ। ਨਹੀਂ, ਨਹੀਂ, ਉਰੇ ਆਓ।
ਨਹੀਂ, ਇੱਦਾਂ ਲਓ ਜੀ, ਇੱਦਾਂ।
ਅੱਛਾ, ਚਲੋ।
ਪ੍ਰਸ਼ਾਦ ਇੱਦਾਂ ਠੀਕ ਹੋਣਾ। ਲਓ ਮੰਤਰੀ ਸਾਹਿਬ, ਤੁਸੀਂ ਲਓ ਜੀ।
ਹਰ ਸੀਜ਼ਨ ਤੇ ਸਾਡੇ ਕੋਲ ਆਉਂਦੇ ਹੋ।
ਨਹੀਂ।
ਭਾਵੇਂ ਕਣਕ ਹੋਏ, ਝੋਨਾ ਹੋਏ।
ਨਹੀਂ ਨਹੀਂ, ਹਰ
ਤੁਹਾਡਾ ਐਮਐਲਏ ਇੰਨਾ ਪਿਆਰਾ ਨਾ।